ਲੁਧਿਆਣਾ ਦੇ ਸ਼ਿਮਲਾਪੁਰੀ ਅਧੀਨ ਆਉਂਦੇ ਮੌਜੀ ਕਲੋਨੀ 'ਚ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ। ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਨੇ, ਤੁਸੀਂ ਸਾਫ਼ ਵੇਖ ਸਕਦੇ ਹੋ ਕਿੰਜ ਤਿੰਨ ਦਰਜਨ ਤੋਂ ਵੱਧ ਮੁੰਡੇ ਆਉਂਦੇ ਨੇ, ਹੱਥਾਂ 'ਚ ਹਥਿਆਰ ਨੇ ਤੇ ਗਲੀ 'ਚੋਂ ਇੱਟਾਂ ਪੱਥਰ ਚੱਕ ਕੇ ਦੋ ਘਰਾਂ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਘਟਨਾ ਬੀਤੀ ਰਾਤ ਦੀ ਹੈ, ਜਦ ਇੱਕ ਨਿੱਕੀ ਜਿਹੀ ਗੱਲ ਨੂੰ ਲੈ ਕੇ ਮਾਮਲਾ ਵੱਧ ਗਿਆ ਕਿ ਦੋਹਾਂ ਘਰਾਂ ਉੱਪਰ ਇਹਨਾਂ ਬਦਮਾਸ਼ਾਂ ਵੱਲੋਂ ਹਮਲਾ ਕਰ ਦਿੱਤਾ ਗਿਆ। ਘਰ ਦੇ ਮਾਲਕਾਂ ਨੇ ਬੜੀ ਮੁਸ਼ਕਲ ਨਾਲ ਆਪਣੀ ਜਾਨ ਬਚਾਈ ਹੈ ਤੇ ਹੁਣ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਨਸਾਫ ਚਾਹੀਦਾ ਹੈ। ਨਿੱਕੀ ਜਿਹੀ ਗੱਲ ਕਿੰਜ ਵੱਡੀ ਬਣ ਗਈ, ਇਹ ਕਿਸੇ ਨੂੰ ਸਮਝ ਤਾਂ ਨਹੀਂ ਆਇਆ, ਪਰ ਹਾਂ, ਤਸਵੀਰਾਂ ਵੇਖ ਕੇ ਇਹ ਜ਼ਰੂਰ ਲੱਗਦਾ ਹੈ ਕਿ ਕਿੰਜ ਇਹਨਾਂ ਬਦਮਾਸ਼ਾਂ ਨੇ ਬਿਨਾਂ ਕਿਸੇ ਡਰ ਤੋਂ ਇਹਨਾਂ ਘਰਾਂ ਤੇ ਹਮਲਾ ਬੋਲ ਦਿੱਤਾ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਗੱਡੀਆਂ ਨੂੰ ਤੋੜ ਦਿੱਤਾ ਗਿਆ ਤੇ ਘਰਾਂ ਉੱਪਰ ਵੀ ਇੱਟਾਂ ਤੇ ਰੋੜਿਆਂ ਨਾਲ ਹਮਲਾ ਕੀਤਾ ਗਿਆ। ਇਸ ਮੌਕੇ ਤੇ ਘਰ ਦੇ ਮਾਲਕਾਂ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਾ ਦਿੱਤੀ ਗਈ ਹੈ, ਪਰ ਹੁਣ ਉਹ ਇਨਸਾਫ ਦੀ ਮੰਗ ਕਰ ਰਹੇ ਨੇ।
ਔਰ ਪੱਥਰ ਮਾਰਨ ਲੱਗਾ, ਉਹਦਾ ਮੂਹਰੇ ਪੱਥਰ ਪਿਆ ਉਹਦੇ।
ਹਾਂ, ਮਾਰਿਆ, ਦੋ ਵਾਰੀ ਮਾਰਿਆ ਨੇ, ਦੋ ਵਾਰੀ ਮਾਰਿਆ ਨੇ।
ਉਹਦੇ ਮੂਹਰੇ ਪੱਥਰ ਪਿਆ ਨਾ। ਹੈ
ਨੁਕਸਾਨ ਵਾਹਵਾ ਕਰਦਾ, ਹਰ ਗੱਡੀ ਬਹੁਤ ਪੂਰੀ ਤਰ੍ਹਾਂ ਭੰਨਤੀ ਗੱਡੀ।
ਇਹ ਆ ਮੇਰਾ ਮੂੰਹ ਸਾਫ ਆ।
ਉਹਨਾਂ ਦਾ ਇੱਕ ਮ- ਹਾਂਜੀ, ਇੱਕ ਮੋਬਾਈਲ ਰਹਿ ਗਿਆ ਵਾ,
ਆ ਆ ਫੇਰ ਆ ਲੈ।
ਨਸ਼ਾ ਕੀਤਾ ਹੋਇਆ ਬੋਲ ਜੀ, ਸਮੈਕ ਪੀਤੀ ਉਹਨਾਂ ਨੇ।
ਇੱਕ ਮੋਬਾਈਲ ਡਿੱਗ ਗਿਆ ਤੇ ਇੱਕ ਚਾਬੀ।
ਨਹੀਂ ਵਿਜੇ।
ਭਾਜੀ, ਮਾਮਲਾ ਕੀ ਹੋਇਆ ਸੀਗਾ ਰਾਤ?
ਦੇਖੋ ਜੀ, ਇਹ ਮੁੰਡੇ ਜਿਹੜੇ ਸੀਗੇ ਬਈ ਇਹਨੇ ਗੁੰਡਾਗਰਦੀ ਚੰਗੀ ਕੀਤੀ ਹੈ ਮਹੱਲੇ 'ਚ, ਤੇ ਪਿੱਛੇ ਵੀ ਤਿੰਨ ਚਾਰ ਘਰਾਂ 'ਚ ਇਹਨੇ ਇੱਟਾਂ ਉੱਟਾਂ ਮਾਰੀਆਂ, ਉੱਥੇ ਵੀ ਗੱਡੀ ਦਾ ਸ਼ੀਸ਼ਾ ਤੋੜ ਗਏ ਨੇ। ਇਹ ਇੱਥੇ ਵੀ ਇਹਨਾਂ ਨੇ ਪੂਰੀ ਗੁੰਡਾਗਰਦੀ ਕੀਤੀ ਹੈ। ਇਹ ਤਾਂ ਸ਼ੁਕਰ ਕਰੋ ਕਿ ਕੋਈ ਬਾਹਰ ਨਹੀਂ ਹੈਗਾ ਸੀ ਤੇ ਸਾਰਿਆਂ ਨੂੰ ਆ ਦੇਣਾ ਸੀ ਉਹਨਾਂ ਨੇ। ਤਲਵਾਰਾਂ, ਨਸ਼ਾ ਨੁਸ਼ਾ ਪੂਰਾ ਕੀਤਾ ਹੋਇਆ ਸੀ ਜੀ ਉਹਨਾਂ ਨੇ ਪੂਰੀ। ਉਹਨਾਂ ਨੇ ਐਦਾਂ ਗੁੰਡਾਗਰਦੀ ਮਚਾਈ ਨਾ, ਤੁਸੀਂ ਦੇਖੋ ਵੀਡੀਓ 'ਚ ਦੇਖ ਲੈਣਾ ਤੁਸੀਂ, ਸਾਰਾ ਕੁਝ ਪਤਾ ਲੱਗ ਜੂਗਾ ਤੁਹਾਨੂੰ। ਹਾਂ, ਅਸੀਂ ਤਾਂ ਉਸੇ ਟਾਈਮ ਕੀਤੀ ਸੀ, ਪੀ ਸੀ ਆਰ ਵਾਲੇ ਆਏ ਸੀ, ਪਰ ਉਸ ਤੋਂ ਬਾਅਦ ਹਾਲੇ ਤੱਕ ਕੋਈ ਨਹੀਂ ਆਇਆ।
ਤੇ ਤੁਸੀਂ ਪੁਲਿਸ ਕੰਪਲੇਨ ਕੀਤੀ ਸੀ? ਪੁਲਿਸ ਨੇ ਕੁਛ ਕਿਹਾ? ਠੀਕ ਹੈ ਜੀ। ਸੀ ਸੀ ਟੀ ਵੀ ਕੈਮਰੇ ਵਿੱਚ ਫੁਟੇਜ ਹੈਗੀ ਉਹਨਾਂ ਦੀ?
ਹਾਂਜੀ ਹਾਂਜੀ, ਉਹਨਾਂ ਸਾਰੇ ਕੋਲ ਫੋਟੋ ਹੈਗੀ ਉਹਨਾਂ ਦੀ। ਉਹਨਾਂ ਦਾ ਇੱਥੇ ਮੋਬਾਈਲ ਗਿਰ ਗਿਆ, ਉਹ ਵੀ ਪਿਆ, ਸਾਰਾ ਕੁਛ ਹੈਗਾ, ਹਰ ਚੀਜ਼ ਹੈਗੀ ਹੈ।
ਓਕੇ। ਠੀਕ।
ਪੂਰਾ ਮਹੱਲਾ, ਪੂਰੇ ਬੰਦੇ ਸਾਰੇ ਪਰੇਸ਼ਾਨ ਨੇ ਜੀ, ਪੂਰਾ ਮਹੱਲਾ।
ਠੀਕ।
ਇਹ ਤਾਂ ਪੂਰੀ ਗੁੰਡਾਗਰਦੀ ਹੋ ਗਈ ਇਸ ਟਾਈਮ ਤਾਂ, ਕਿਸੇ ਨੇ ਵੀ ਮਾਰ ਜਾਣਗੇ ਤਾਂ ਰਾਤੀ ਰੂਤੀ ਆ ਕੇ।
ਲੁਧਿਆਣਾ ਦੇ ਸ਼ਿਮਲਾਪੁਰੀ ਅਧੀਨ ਆਉਂਦੇ ਮੌਜੀ ਕਲੋਨੀ 'ਚ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ। ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਨੇ, ਤੁਸੀਂ ਸਾਫ਼ ਵੇਖ ਸਕਦੇ ਹੋ ਕਿੰਜ ਤਿੰਨ ਦਰਜਨ ਤੋਂ ਵੱਧ ਮੁੰਡੇ ਆਉਂਦੇ ਨੇ, ਹੱਥਾਂ 'ਚ ਹਥਿਆਰ ਨੇ ਤੇ ਗਲੀ 'ਚੋਂ ਇੱਟਾਂ ਪੱਥਰ ਚੱਕ ਕੇ ਦੋ ਘਰਾਂ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਘਟਨਾ ਬੀਤੀ ਰਾਤ ਦੀ ਹੈ, ਜਦ ਇੱਕ ਨਿੱਕੀ ਜਿਹੀ ਗੱਲ ਨੂੰ ਲੈ ਕੇ ਮਾਮਲਾ ਵੱਧ ਗਿਆ ਕਿ ਦੋਹਾਂ ਘਰਾਂ ਉੱਪਰ ਇਹਨਾਂ ਬਦਮਾਸ਼ਾਂ ਵੱਲੋਂ ਹਮਲਾ ਕਰ ਦਿੱਤਾ ਗਿਆ। ਘਰ ਦੇ ਮਾਲਕਾਂ ਨੇ ਬੜੀ ਮੁਸ਼ਕਲ ਨਾਲ ਆਪਣੀ ਜਾਨ ਬਚਾਈ ਹੈ ਤੇ ਹੁਣ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਨਸਾਫ ਚਾਹੀਦਾ ਹੈ।
ਨਿੱਕੀ ਜਿਹੀ ਗੱਲ ਕਿੰਜ ਵੱਡੀ ਬਣ ਗਈ, ਇਹ ਕਿਸੇ ਨੂੰ ਸਮਝ ਤਾਂ ਨਹੀਂ ਆਇਆ, ਪਰ ਹਾਂ, ਤਸਵੀਰਾਂ ਵੇਖ ਕੇ ਇਹ ਜ਼ਰੂਰ ਲੱਗਦਾ ਹੈ ਕਿ ਕਿੰਜ ਇਹਨਾਂ ਬਦਮਾਸ਼ਾਂ ਨੇ ਬਿਨਾਂ ਕਿਸੇ ਡਰ ਤੋਂ ਇਹਨਾਂ ਘਰਾਂ ਤੇ ਹਮਲਾ ਬੋਲ ਦਿੱਤਾ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਗੱਡੀਆਂ ਨੂੰ ਤੋੜ ਦਿੱਤਾ ਗਿਆ ਤੇ ਘਰਾਂ ਉੱਪਰ ਵੀ ਇੱਟਾਂ ਤੇ ਰੋੜਿਆਂ ਨਾਲ ਹਮਲਾ ਕੀਤਾ ਗਿਆ। ਇਸ ਮੌਕੇ ਤੇ ਘਰ ਦੇ ਮਾਲਕਾਂ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਾ ਦਿੱਤੀ ਗਈ ਹੈ, ਪਰ ਹੁਣ ਉਹ ਇਨਸਾਫ ਦੀ ਮੰਗ ਕਰ ਰਹੇ ਨੇ।
ਔਰ ਪੱਥਰ ਮਾਰਨ ਲੱਗਾ, ਉਹਦਾ ਮੂਹਰੇ ਪੱਥਰ ਪਿਆ ਉਹਦੇ ਕੋਲ, ਉਹਦੇ ਮੂਹਰੇ ਪੱਥਰ ਪਿਆ ਨਾ।
ਹਾਂ, ਮਾਰਿਆ, ਦੋ ਵਾਰੀ ਮਾਰਿਆ ਨੇ, ਦੋ ਵਾਰੀ ਮਾਰਿਆ ਨੇ।
ਹੈ
ਨੁਕਸਾਨ ਵਾਹਵਾ ਕਰਦਾ, ਹਰ ਗੱਡੀ ਬਹੁਤ ਪੂਰੀ ਤਰ੍ਹਾਂ ਭੰਨਤੀ ਗੱਡੀ ਉਹਨਾਂ ਦਾ।
ਇਹ ਆ ਮੂਹਰੇ ਮੂੰਹ ਸਾਫ਼ ਆ।
ਇੱਕ ਮੋ- ਹਾਂਜੀ, ਇੱਕ ਮੋਬਾਈਲ ਰਹਿ ਗਿਆ ਵਾ,
ਆ ਆ ਫਿਰ ਆ ਲੈ।
ਨਸ਼ਾ ਕੀਤਾ ਹੈ ਬੋਲ ਜੀ, ਸਮੈਕ ਪੀਤੀ ਉਹਨਾਂ ਨੇ।
ਇੱਕ ਮੋਬਾਈਲ ਡਿੱਗ ਗਿਆ ਤੇ ਇੱਕ ਚਾਬੀ।